ਪੰਚਾਇਤੀ ਚੋਣਾਂ ਤਾਂ ਹੋ ਗਈਆਂ, ਪੰਚਾਇਤੀ ਚੋਣਾਂ ਤੋਂ ਪਹਿਲਾਂ ਵੀ ਧੱਕੇਸ਼ਾਹੀ ਦੇ ਇਲਜ਼ਾਮ ਲੱਗਦੇ ਰਹੇ ਤੇ ਪੰਚਾਇਤੀ ਚੋਣਾਂ ਤੋਂ ਬਾਅਦ ਵੀ। ਅੱਜ ਤੁਹਾਨੂੰ ਅਸੀਂ ਇੱਕ ਅਜਿਹੇ ਪਿੰਡ ਦੇ ਵਿੱਚ ਲੈ ਕੇ ਪਹੁੰਚੇ ਹਾਂ ਜਿੱਥੇ ਦੋ ਜੱਟਾਂ ਦੀ ਲੜਾਈ ਦੇ ਵਿੱਚ ਪਿਸਿਆ ਦਲਿਤ ਭਾਈਚਾਰਾ। ਪਿੰਡ ਪਵਾਲਾ, ਜ਼ਿਲ੍ਹਾ Fatehgarh Sahib. ਸਾਡੇ ਨਾਲ ਇਸ ਵੇਲੇ ਮੌਜੂਦ ਨੇ ਪਿੰਡ ਦੇ ਲੋਕ ਤੇ ਨਵੇਂ ਚੁਣੇ ਗਏ ਸਰਪੰਚ ਧਰਮਿੰਦਰ ਸਿੰਘ ਸੰਧੂ ਵੀ ਮੌਜੂਦ ਨੇ। ਸ਼ੁਰੂਆਤ ਧਰਮਿੰਦਰ ਸਿੰਘ ਸੰਧੂ ਤੋਂ ਕਰਾਂਗੇ। ਸਰਪੰਚ ਸਾਹਿਬ, ਮਾਮਲਾ ਸਾਹਮਣੇ ਆਇਆ ਹੈ ਕਿ ਦੋ ਜੱਟਾਂ ਦੀ ਲੜਾਈ ਦੇ ਵਿੱਚ ਦਲਿਤ ਭਾਈਚਾਰਾ ਪਿਸਿਆ ਗਿਆ, ਕੀ ਕੁਝ ਮਾਮਲਾ ਪੂਰਾ?
ਮਾਮਲਾ ਜੀ, ਪੰਚਾਇਤੀ ਚੋਣਾਂ ਹੋਈਆਂ ਨੇ, ਸਾਡੀ ਜਿੱਤ ਪ੍ਰਾਪਤ ਹੋਈ ਹੈ। ਜਿਹੜੀ ਆਪੋਜੀਸ਼ਨ ਪਾਰਟੀ ਦੇ ਮੈਮ ਕੁਝ ਸਪੋਰਟਰ ਨੇ, ਉਹਨਾਂ ਨੇ ਗੁਰਦੁਆਰਾ ਸਾਹਿਬ ਜਾ ਕੇ ਇੱਕ ਮਤਾ ਪਾਸ ਕੀਤਾ ਕਿ ਜਿਸ ਦਲਿਤ ਪਰਿਵਾਰਾਂ ਨੇ ਸਾਨੂੰ ਵੋਟ ਨਹੀਂ ਪਾਈ, ਉਹਨਾਂ ਨੂੰ ਅਸੀਂ ਬਾਈਕਾਟ ਕਰ ਰਹੇ ਹਾਂ, ਆਪਣੇ ਖੇਤਾਂ 'ਚ ਅਸੀਂ ਜਾਣ ਨਹੀਂ ਦੇਣਾ। ਜਿਨ੍ਹਾਂ ਨੇ ਕਿਸੇ ਵੀਰ ਭਰਾ ਨੇ ਉੱਥੋਂ ਕੋਈ ਆਪਣੇ ਫਸਲ ਵਗੈਰਾ ਲਈ ਹੋਈ ਹੈ, ਬਰਸੀਨ ਵਗੈਰਾ, ਉਹਨਾਂ ਨੂੰ ਅਸੀਂ ਕੱਟਣ ਨਹੀਂ ਦੇਣਾ, ਉਹਨਾਂ ਨੂੰ ਡੋਲ ਤੇ ਚੜ੍ਹਨ ਨਹੀਂ ਦੇਣਾ। ਉਹਨਾਂ ਨੂੰ ਦੁੱਧ ਤੋਂ ਮਨਾਹੀ ਕੀਤੀ ਗਈ ਹੈ ਦੇਣ ਤੋਂ, ਦਵਾਈ ਦੇਣ ਤੋਂ ਮਨਾ ਕੀਤੀ ਗਈ ਹੈ, ਐਵੇਂ ਦੇ ਕੁਝ ਉਹਨਾਂ ਨੇ।
ਮਤਲਬ ਜੇ ਜੇ ਕਹੀਏ ਸਮਾਜਿਕ ਤੌਰ ਤੇ ਬਾਈਕਾਟ ਕੀਤਾ ਗਿਆ ਹੈ ਭਾਈਚਾਰੇ ਦਾ ਤਾਂ ਗਲਤ ਨਹੀਂ ਹੋਵੇਗਾ?
ਹਾਂਜੀ ਹਾਂ, ਇਹ ਗਲਤ ਕੀਤਾ ਗਿਆ ਉਹਨਾਂ ਨੇ ਬਾਈਕਾਟ ਕਰਕੇ।
ਜੋ ਧਿਰ ਹਾਰਿਆ ਹੈ, ਸਿਰਫ ਉਹਨਾਂ ਵੱਲੋਂ ਬਾਈਕਾਟ ਕੀਤਾ ਗਿਆ ਹੈ ਜਾਂ ਤੁਹਾਡੇ ਵੱਲੋਂ ਵੀ?
ਨਹੀਂ, ਜੋ ਧਿਰ ਹਾਰੀ ਹੈ ਸਾਡੇ, ਅਸੀਂ ਤਾਂ ਨਾਲ ਸਹਿਯੋਗ ਕਰ ਰਹੇ ਹਾਂ ਵੀ ਜੇ ਕਿਸੇ ਨੂੰ ਕੋਈ ਚਾਰੇ ਵਗੈਰਾ ਦੀ ਲੋੜ ਪੈ ਰਹੀ ਹੈ ਤਾਂ ਸਾਡੇ ਖੇਤਾਂ ਮੌਜੂਦ ਨੇ, ਜਾ ਕੇ ਉੱਥੋਂ ਲੈ ਕੇ ਹੈਲਪ ਹੋਈ ਜਾਏ।
ਸਾਡੇ ਨਾਲ ਭਾਈਚਾਰੇ ਦੇ ਲੋਕ ਕੁਝ ਮੌਜੂਦ ਨੇ ਜੋ ਪੀੜਤ ਨੇ, ਜੋ ਇਹ ਸਭ ਕੁਝ ਸਹਿ ਰਹੇ ਨੇ। ਸਰ, ਕੀ ਕੁਝ ਪੂਰਾ ਮਾਮਲਾ ਹੈ? ਸੁਣਿਆ ਹੈ ਕਿ ਤੁਹਾਨੂੰ ਵੀ ਖੇਤਾਂ ਦੇ ਵਿੱਚ ਵੜਨ ਤੋਂ ਰੋਕਿਆ ਗਿਆ।
ਹਾਂਜੀ ਸਰ, ਜਦੋਂ ਅਸੀਂ ਬਰਸੀਨ ਲੈਣ ਗਏ ਜੀ ਖੇਤ ਵਿੱਚ ਵੱਢਣ ਜੀ, ਉਹਨਾਂ ਨੇ ਸਾਨੂੰ ਸਾਫ਼ ਮਨਾ ਕਰ ਦਿੱਤਾ, ਕਹਿੰਦੇ ਵੀ ਸਾਡਾ ਬਾਈਕਾਟ ਹੋ ਗਿਆ ਤੁਹਾਡੇ ਨਾਲ, ਚੂੜੇ ਚਮਾਰਾਂ ਨਾਲ ਸਾਡਾ ਬਾਈਕਾਟ ਆ, ਤੁਸੀਂ ਸਾਡੇ ਖੇਤਾਂ ਵਿੱਚੋਂ ਬਰਸੀਨ ਕੱਟਣ ਨਹੀਂ ਆਉਣਾ। ਅਸੀਂ ਜੀਤੋਂ ਪੈਸੇ ਲਏ ਅਸੀਂ ਵਾਪਸ ਕਰ ਦੇਣੇ ਆ, ਪਰ ਸਾਡੇ ਖੇਤ ਵਿੱਚ ਨਹੀਂ ਵੜਨਾ ਜੀ। ਹਾਂਜੀ ਸਰ।
ਤੇ ਹੋਰ ਵੀ ਕੁਝ ਮਾਮਲੇ ਸਾਹਮਣੇ ਆ ਰਹੇ ਨੇ, ਸੁਣਨ 'ਚ ਇਹ ਵੀ ਆ ਰਿਹਾ ਹੈ ਕਿ ਜੋ ਕੰਮ ਕਰਨ ਜਾਂਦੇ ਸੀ ਕਿਸੇ ਦੇ ਘਰਾਂ ਦੇ ਵਿੱਚ, ਉਹਨਾਂ ਨੂੰ ਵੀ ਬੰਦ ਕਰ ਦਿੱਤਾ ਗਿਆ ਹੈ ਵੀ ਨਹੀਂ, ਤੁਸੀਂ ਨਹੀਂ ਆਣਾ ਹੁਣ ਕੰਮ।
ਹਾਂਜੀ ਹਾਂਜੀ ਸਰ, ਬਿਲਕੁਲ ਇਹਨਾਂ ਨੇ ਮਨਾ ਕਰਤਾ ਵੀ ਸਾਡੇ ਕਿਸੇ ਨੇ ਨਹੀਂ ਆਉਣਾ, ਕੋਈ ਝਾੜੂ ਵਾਲਾ ਹੋਵੇ, ਪੋਚੇ ਵਾਲਾ ਹੋਵੇ, ਗੋਹੇ ਵਾਲਾ ਹੋਵੇ, ਵੀ ਸਾਡੇ ਘਰ ਨਹੀਂ ਆਉਣਾ ਕਿਸੇ, ਸਾਰਿਆਂ ਨੂੰ ਮਨਾ ਕਰ ਦਿੱਤਾ ਸਰ। ਉਹ ਤੋਂ ਬਾਅਦ ਗੱਲ ਇਦਾਂ ਜੀ, ਇੱਕ ਚਲੋ ਮਨਾ ਕਰਤੇ ਇਹਨਾਂ ਨੇ, ਬਾਈਕਾਟ ਕਰਤੇ ਆ, ਸਾਨੂੰ ਕੋਈ ਇਤਰਾਜ਼ ਨਹੀਂ ਹੈ ਜੀ ਇਹਦਾ। ਬਾਈਕਾਟ ਕਰਨ ਦੇ ਬਾਵਜੂਦ ਵੀ ਇਹ ਸਾਡੀਆਂ ਗਲੀਆਂ ਦੇ ਵਿੱਚ ਗੁੰਡਾਗਰਦੀ ਕਰਨ ਲੱਗੇ ਸਰ। ਇਹ ਗੁੰਡਾਗਰਦੀ ਇਦਾਂ ਸਪੀਕਰ ਲਾਏ ਵੇ ਇਹਨਾਂ ਨੇ ਬਹੁਤ ਵੱਡੇ ਵੱਡੇ ਟਰੈਕਟਰਾਂ ਤੇ ਜੀ। ਪਹਿਲੀ ਆਪਣਾ ਨਵੇਂ ਸਾਲ ਵਾਲੇ ਦਿਨ ਸਾਡੀਆਂ ਗਲੀਆਂ ਦੇ ਵਿੱਚ ਇਹਨਾਂ ਨੇ ਉੱਚੀ ਆਵਾਜ਼ ਵਿੱਚ ਸਪੀਕਰ ਲਾ ਕੇ ਟਰੈਕਟਰ ਘੁਮਾਇਆ, ਛੇ ਸੱਤ ਮੁੰਡੇ ਸੀ ਇਹ। ਇਹਨਾਂ ਨੇ ਸਰੇਆਮ ਗੁੰਡਾਗਰਦੀ ਸਾਡੇ ਗਲੀਆਂ ਦੇ ਵਿੱਚ ਕੀਤੀ ਹੈ ਜੀ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹ ਗੁੰਡਾਗਰਦੀ ਦੀ ਨੱਥ ਪਾਈ ਜਾਵੇ ਜੀ। ਵੀ ਬਾਈਕਾਟ ਕਰਤੇ ਆ, ਸਾਨੂੰ ਕੋਈ ਇਤਰਾਜ਼ ਨਹੀਂ, ਬਾਈਕਾਟ ਕਰਤੇ ਅਸੀਂ ਭੁੱਖੇ ਨਹੀਂ ਮਰਨ ਲੱਗੇ। ਜੋ ਜੀਵ ਧਰਤੀ ਤੇ ਆਇਆ ਉਹਦੇ ਵਾਸਤੇ ਸਭ ਤੋਂ ਪਹਿਲਾਂ ਇਹ ਅਨਾਜ ਪੈਦਾ ਹੋਇਆ ਜੀ।
ਬਿਲਕੁਲ ਬਿਲਕੁਲ। ਸਾਡੇ ਨਾਲ ਬਜ਼ੁਰਗ ਵੀ ਖੜੇ ਨੇ।
ਸਰ, ਕਿਹਾ ਅ, ਅੰਗ- ਅੰਗਰੇਜ਼ਾਂ ਦੇ ਅੰਗਰੇਜ਼ਾਂ ਦੇ ਵੇਲੇ ਕਿਹਾ ਜਾਂਦਾ ਸੀ ਅ, ਕਿ ਸਾਈਮਨ ਕਮਿਸ਼ਨ ਅ, ਵੇਲੇ, ਸਾਈਮਨ ਵੇਲੇ, ਕਿ ਜੋ ਸਾਨੂੰ ਵੋਟ ਪਾਵੇਗਾ ਖੇਤ ਵਿੱਚ ਵੜਨ ਦੇਵਾਂਗੇ, ਨਹੀਂ ਤਾਂ ਨਹੀਂ। ਤੁਹਾਨੂੰ ਲੱਗਦਾ ਹੈ ਕਿ ਉਹੀ ਹੁਣ ਦੌਰ ਵਾਪਸ ਇਸ ਪਿੰਡ ਦੇ ਵਿੱਚ ਆ ਗਏ?
ਹਾਂ ਹਾਂ ਅੰਗਰੇਜ਼ਾਂ ਦਾ ਟਾਈਮ ਮੈਂ ਸਭ ਕੁਝ ਦੇਖਿਆ ਆਪਣੇ, ਜੋ ਅੰਗਰੇਜ਼ ਕਰਦੇ ਧੱਕਾ ਬਹੁਤ, ਉਹ ਗੱਲ ਅੱਜ ਇਸ ਟਾਈਮ ਵਾਪਰੀ ਆ। ਜਦੋਂ ਆ ਵੋਟਾਂ ਪੈ ਲਈਆਂ, ਵੋਟਾਂ ਵਾਲੇ ਦਿਨ ਤੇ ਇਹਨਾਂ ਨਾਲ ਇਕੱਠ ਕਰਿਆ ਨੰਬਰੀ ਗੁਰਦੁਆਰਾ, ਜੋ ਕੋ ਨੰਬਰੀ ਗੁਰਦੁਆਰਾ ਲਾਗ ਪਾਸ ਕੋਈ ਨੰਬਰੀ ਨਹੀਂ ਗੁਰਦੁਆਰਾ ਆ ਮੁਸਲਮਾਨਾਂ ਪਿੰਡ ਦਾ, ਪਿੰਡ ਮਾ ਨੰਬਰੀ ਗੁਰਦੁਆਰਾ, ਉੱਥੇ ਗੌਰਮੈਂਟ ਵੱਲੋਂ ਕੋਈ ਰੋਕ ਨਹੀਂ ਸਕਦਾ ਕਿਸੇ ਨੂੰ, ਅਮੀਰ ਨੂੰ, ਗਰੀਬ ਨੂੰ, ਜਾਤ ਪਾਤ ਦਾ ਸਵਾਲ ਕੋਈ ਨਹੀਂ। ਇਹ ਜ਼ੁਲਮ ਆ ਜਿਹੜਾ ਇਹ ਜੇ ਉਸ ਗੁਰਦੁਆਰੇ ਬੈਠ ਕੇ ਆਈਆਂ ਅੱਜ ਮੀਟਿੰਗਾਂ ਕਰਨੀਆਂ ਗੁਰੂ ਕੇ ਚਰਨਾਂ ਬਿਰਾਜਮਾਨ ਹੋਕਾ, ਮੈਂ ਗਲਤ ਗੱਲ ਆ ਇਸ ਤੋਂ ਚੰਗਾ। ਮੈਂ ਤਾਂ ਜੁਗਾਂ ਤੇ ਜ਼ਿਮੀਂਦਾਰ ਹਾਂ, ਜ਼ਿਮੀਂਦਾਰਾਂ ਚੱਲਿਆ ਰਿਹਾ, ਪਿਤਾ ਜੀ ਦੇ ਭੱਠੇ ਵੀ ਚੱਲਦੇ ਤੇ ਸਭ ਕੁਝ ਚੱਲਦਾ ਤਾ, ਅਸੀਂ ਤਾਂ ਇਸ ਤਰ੍ਹਾਂ ਹੀ ਚੱਲਿਆ ਰਹੇ ਹਾਂ। ਸਾਨੂੰ ਨਾ ਰੋਕ ਸਕਾ ਨਾ ਅਸੀਂ ਰੁਕਾਂ।
ਕਹਿੰਦੇ ਗੁਰਦੁਆਰੇ ਸਾਹਿਬ ਤੋਂ ਮਤਾ ਵੀ ਅ, ਪਾਸ ਕੀਤਾ ਗਿਆ, ਮਤਾ ਪੜਿਆ ਗਿਆ ਉੱਥੇ ਗੁਰਦੁਆਰਾ ਸਾਹਿਬ ਵਿੱਚ ਬੈਠ ਕੇ।
ਇਹ ਨਹੀਂ ਪਤਾ, ਅਸੀਂ ਪਾਸ ਨਹੀਂ ਗਏ, ਬੈਠੇ ਬਾਹਰ ਤੇ ਤਾਂ ਵੀ ਮਤੇ ਮੈਂ ਕਿਆ ਪਾ ਰਹੇ ਆ, ਉੱਥੇ ਜਕਾਰੇ ਵੀ ਛੱਡੇ ਆ, ਅਸੀਂ ਸੁਣਦੇ ਤੇ ਬਾ ਨੰਬਰੀ ਗੁਰਦੁਆਰਾ ਇਹੋ ਜਿਹਾ ਕੰਮ ਹੋਣਾ ਨਹੀਂ ਚਾਹੀਦਾ, ਜ਼ੁਲਮਾਂ ਦਵਾਈ ਹੈ ਤੋਬਾ।
ਤੁਹਾਡੀ ਉਮਰ ਸਰ ਕਾਫੀ ਹੈ, ਤਾਂ ਹੁਣ ਤੱਕ ਤੁਸੀਂ ਕਦੇ ਅਜਿਹਾ ਮਾਮਲਾ ਸੁਣਿਆ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਹੋਇਆ ਹੋਵੇ?
ਕੋਈ ਇਹੋ ਜਿਹਾ ਨਹੀਂ ਸੁਣਿਆ। ਸੱਤਰ ਸਾਲ ਤੇ ਵੋਟਾਂ ਪੈਂਦੀਆਂ ਰਹੀਆਂ, ਕੋਈ ਝਗੜੇਬਾਜ਼ੀ ਨਹੀਂ ਹੋਈ, ਕੋਈ ਕਿਸੇ ਇੱਕ ਮੱਲ ਦੋ ਘੁਲਦੇ ਇੱਕ ਨਾ ਢਹਿਣਾ ਹੀ ਆ, ਫਿਰ ਦੂਏ ਮੱਲ ਨੂੰ ਮਾਰ ਦੂੰਗਾ ਇਸ ਕਾ ਖਤਮ।
ਸਾਡੇ ਨਾਲ ਕੁਝ ਨੌਜਵਾਨ ਵੀ ਨੇ। ਅ, ਤੁਸੀਂ ਵੀ ਅ, ਅ, ਕੀ ਸ਼ਿਕਾਰ ਬਣੇ ਹੋ?
ਸਰ, ਅੱਜ ਜਦੋਂ ਮੈਂ ਖੇਤਾਂ ਦੇ ਵਿੱਚੋਂ ਲੰਘ ਰਿਹਾ ਸੀਗਾ ਤਾਂ ਇੱਕ ਮੁੰਡਾ ਸੀ ਜਿਨ੍ਹਾਂ ਦੀ ਜ਼ਮੀਨ ਸੀਗੀ, ਤਾਂ ਉਸਨੇ ਸਾਨੂੰ ਮੈਨੂੰ ਸਾਫ਼ ਜਵਾਬ ਦਿੱਤਾ, ਕਹਿੰਦਾ ਵੀ ਸਾਡੇ ਖੇਤ ਦੇ ਵਿੱਚੋਂ ਨਹੀਂ ਲੰਘਣਾ। ਤਾਂ ਫਿਰ ਅਸੀਂ ਉਹ ਰੌਲਾ ਨਾ ਕਰਦੇ ਹੋਏ ਅਸੀਂ ਵਾਪਸ ਆ ਗਏ ਫਿਰ ਉਹਦੇ ਨਾਲ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ ਜੋ ਹੁੱਲੜਬਾਜ਼ੀਆਂ ਹੋ ਰਹੀਆਂ ਨੇ, ਸੋ ਇਹ ਬੰਦ ਹੋਣੀ ਚਾਹੀਦੀਆਂ ਜੀ।
ਤਾਂ ਬਿਲਕੁਲ ਅ, ਖੇਡ ਕੋਈ ਵੀ ਹੋਵੇ, ਸਿਆਸੀ ਖੇਡ ਹੋਵੇ ਜਾਂ ਕੋਈ ਹੋਰ ਖੇਡ ਹੋਵੇ, ਅ, ਇੱਕ ਨੇ ਜਿੱਤਣਾ ਤੇ ਦੂਜੇ ਨੇ ਹਾਰਨਾ ਜ਼ਰੂਰ ਹੁੰਦਾ, ਲੇਕਿਨ ਹਾਰਨ ਵਾਲਾ ਅਜਿਹਾ ਵਤੀਰਾ ਕਰੇ ਉਹ ਵੀ ਠੀਕ ਨਹੀਂ। ਸਾਡੇ ਨਾਲ ਕੁਝ ਹੋਰ ਨੌਜਵਾਨ ਨੇ। ਤੁਹਾਨੂੰ ਕੀ ਕੁਝ ਸੁਣਿਆ ਤੁਹਾਡੇ ਤੇ ਅਟੈਕ ਵੀ ਕੀਤਾ ਗਿਆ ਚੋਣਾਂ ਤੋਂ ਪਹਿਲਾਂ?
ਸਰ, ਚੋਣਾਂ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਮੈਨੂੰ ਇਕੱਲੇ ਨੂੰ ਘੇਰ ਕੇ ਮੇਰੀ ਗੱਡੀ ਵੀ ਭੰਨੀ ਗਈ, ਮੈਨੂੰ ਵੀ ਮਾਰ ਕੁੱਟ ਕਰੀ ਹੈ ਤੇ ਖੁਦ ਆਪਣੇ ਉੱਤੇ ਐਸਿਡ ਗੇਰ ਕੇ, ਹੁਣ ਮੈਂ ਇਨਕੁਆਰੀ ਲਾ ਕੇ ਆਇਆ ਕਿਉਂਕਿ ਮੇਰੇ ਤੇ ਵੀ ਪਰਚਾ ਕਰਵਾਤਾ ਇਹਨਾਂ ਨੇ, ਖੁਦ ਐਸਿਡ ਗੇਰ ਕੇ, ਕਿਉਂਕਿ ਸਾਰਾ ਪਿੰਡ ਗਵਾਹ ਹੈ ਇਸ ਚੀਜ਼ ਦਾ ਕਿ ਉੱਥੇ ਕੋਈ ਇਹੋ ਜਿਹਾ ਅਸੀਂ ਕੰਮ ਕਰਿਆ ਨਹੀਂ, ਤਾਂ ਇਹ ਦਾਖਲ ਹੋ ਗਏ ਜਾ ਕੇ। ਤਾਂ ਉਸ ਤੋਂ ਬਾਅਦ ਇਹਨਾਂ ਨੇ ਸਾਡੀ ਦੁੱਧ ਦੀ ਡੈਰੀ ਵੀ ਹੈ ਨਾਲ, ਤਾਂ ਇਹਨਾਂ ਨੇ ਮਤਾ ਪਾਸ ਕਰਿਆ ਵੀ ਜਿਹੜਾ ਉਹਨਾਂ ਦੇ ਦੁੱਧ ਪਾਊਗਾ ਡੈਰੀ ਦੇ ਵਿੱਚ ਤਾਂ ਵੀ ਉਹਨੂੰ ਦਸ ਹਜ਼ਾਰ ਰੁਪਇਆ ਜੁਰਮਾਨਾ, ਟੋਟਲੀ ਬਾਈਕਾਟ ਕਰ ਦਿੱਤਾ ਜਾਊਗਾ ਬਰਾਦਰੀ ਚੋਂ।
ਇਹ ਜਿਹੜਾ ਦੁੱਧ ਪਾਉਂਗਾ?
ਜਿਹੜਾ ਸਾਡੀ ਡੈਰੀ 'ਚ ਦੁੱਧ ਪਾਊਗਾ।
ਅੱਛਾ।
ਤਾਂ ਵੀਹ ਜਾਂ ਪੱਚੀ ਘਰ ਸਾਡੇ ਤੋਂ ਦੁੱਧ ਪਾਉਣ ਤੋਂ ਹਟੇ ਆ।
ਅੱਛਾ।
ਹਾਂਜੀ ਹਾਂਜੀ, ਮਤਲਬ ਲਗਭਗ ਦੋ ਤੋਂ ਢਾਈ ਕੁਇੰਟਲ ਦੁੱਧ ਇੱਕ ਟਾਈਮ ਦਾ ਹਟਾਇਆ ਇਹਨਾਂ ਨੇ ਸਾਡੇ ਕੋਲੋਂ।
ਤਾਂ ਇਹ ਮਤਲਬ ਬਹੁ- ਅ, ਕਿਉਂਕਿ ਜਿਹੜੇ ਸਰਪੰਚ ਸਾਹਿਬ ਸੀ, ਜ- ਮਤਲਬ ਸਰਪੰਚ ਦੇ ਕੈਂਡੀਡੇਟ ਸੀ, ਉਹ ਪਹਿਲਾਂ ਅਕਾਲੀ ਦਲ ਦਾ ਚੇਅਰਮੈਨ ਵੀ ਰਿਹਾ ਹੈ ਬਲਾਕ ਸੰਮਤੀ ਦਾ, ਤਾਂ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਉਹ ਖੁਦ ਉਸ ਦਿਨ ਰਾਤ ਨੂੰ ਜਦ ਮੈਂ ਗੱਡੀ 'ਚ ਫਸਿਆ ਹੋਇਆ ਸੀ, ਮੇਰੇ ਕੋਲ ਵੀਡੀਓ ਪਈ ਹੈ, ਸੀਸੀਟੀਵੀ ਫੁਟੇਜ ਹੈ, ਤਾਂ ਉਹ ਖੁਦ ਵੀ ਲੱਤਾਂ ਮਾਰ ਰਿਹਾ ਸੀ ਗੱਡੀ। ਮੈਂ ਇਕੱਲਾ ਫਸਿਆ ਹੋਇਆ ਸੀ, ਮੈਨੂੰ ਪਤਾ ਮੈਨੂੰ ਅ, ਵੀ ਆ ਮੇਰੇ ਨਾਲ ਦੇ ਬੰਦੇ ਆ ਗਏ ਮੌਕੇ ਤੇ, ਨਹੀਂ ਤਾਂ ਇਹ ਮੈਨੂੰ ਜਾਨੋਂ ਮਾਰ ਦਿੰਦੇ ਉਸ।
ਕੀ ਤੁਹਾਡੇ ਕੋਲ ਵੀਡੀਓ ਪਈ ਹੈ ਮੋਬਾਈਲ ਦੇ ਵਿੱਚ?
ਮੋਬਾਈਲ ਦੇ ਵਿੱਚ ਵੀਡੀਓ ਪਈ ਹੈ, ਉਹ ਥੋੜੀ ਜਿਹੀ ਫਾਸਟ ਚੱਲ ਰਹੀ ਹੈ, ਉਹ ਤੁਹਾਨੂੰ ਸਲੋ ਕਰਕੇ ਹੀ ਚ- ਉਹ ਪਲੇ ਕਰਨੀ ਪੈਣੀ ਹੈ। ਮੇਰੇ ਕੋਲ ਸਾਰੀਆਂ ਚਾਰ ਚਾਰ- ਚਾਰ ਵੀਡੀਓ ਪਈਆਂ, ਮੈਂ ਤੁਹਾਨੂੰ ਦੇ ਦਿੰਦਾ ਜੀ।
ਅ, ਤੇ ਸੁਣਿਆ ਇਹ ਵੀ ਹੈ ਕਿ ਡਾਕਟਰ ਵੀ ਅੱਜ ਕੱਲ ਬਰਾਦਰੀ ਵਾਲਿਆਂ ਨੂੰ ਦਵਾਈ ਦੇਣੀਓਂ ਮਨਾ ਕਰ ਗਏ।
ਸਰ, ਅ, ਡਾਕਟਰ ਸੁਰਿੰਦਰ ਕੁਮਾਰ ਹੈ, ਉਹਨੇ ਖੁਦ ਆਪਣੀ ਤਾਈ ਨੂੰ ਵੀ ਦਵਾਈ ਨਹੀਂ ਦਿੱਤੀ ਜਿਹੜੀ ਪੇਸ਼ੈਂਟ ਹੈ। ਤਾਂ ਉਹ ਉਹਨਾਂ ਦੇ ਮਤਲਬ ਕਿ ਅ, ਮੈਨੂੰ ਨਹੀਂ ਪਤਾ ਉਹ ਅ, ਵੀ ਕੀ ਚੱਕਰ ਹੈ, ਕੀ ਪ੍ਰੈਸ਼ਰ ਹੈ, ਤਾਂ ਉਹਨੇ ਆਪਣੇ ਘਰਦਿਆਂ ਨੂੰ ਵੀ ਕਿ ਤੁਸੀਂ ਵੋਟ ਨਹੀਂ ਪਾਈ ਸਾਨੂੰ ਪੁੱਛ ਕੇ, ਤਾਂ ਉਹ ਵੀ ਅਸੀਂ ਦਵਾਈ ਨਹੀਂ ਦੇਣੀ। ਹੋਰ ਬਹੁਤ ਤਰ੍ਹਾਂ ਦੇ ਇਹੋ ਜਿਹੇ ਕੇਸ ਆ ਰਹੇ ਆ। ਜੇ ਕੋਈ ਵਿਚਾਰਾ ਜਿਹੜਾ ਗਰੀਬ ਆਦਮੀ ਹੈ, ਦਸ ਦਸ ਰੁਪਏ ਦਾ ਦੁੱਧ ਲੈ ਰਿਹਾ, ਜਾਂ ਹੋਰ ਕੋਈ ਵੀ ਇਸ ਤਰ੍ਹਾਂ ਦੇ ਛੋਟੀ ਮੋਟੀ ਚੀਜ਼ਾਂ ਜਿਨ੍ਹਾਂ ਨੇ ਲੈਣੀਆਂ, ਉਹਨਾਂ ਦਾ ਬਾਈਕਾਟ ਕਰਤਾ ਵੀ ਸਾਡੇ ਕੋਲੋਂ ਡਾਇਰੀ 'ਚ ਦੁੱਧ ਨਹੀਂ ਲੈਣਾ ਜਾਂ ਇਸ ਤਰ੍ਹਾਂ। ਅਸੀਂ ਕਿਹਾ ਵੀ ਤੁਸੀਂ ਸਾਡੇ ਤੋਂ ਲੈ ਜਾਓ। ਹੋਰ ਪਿੰਡ ਦੇ ਜਿਹੜੇ ਚੰਗੇ ਪਤਵੰਤੇ ਸੱਜਣ ਹੈ, ਉਹਨਾਂ ਨੇ ਕਿਹਾ ਵੀ ਜੇ ਤੁਹਾਨੂੰ ਕੱਖਾਂ ਤੋਂ ਨਹੀਂ ਦਿੰਦੇ, ਕੱਖਾਂ ਤੋਂ ਰੋਕਤਾ ਇਹਨਾਂ ਨੇ, ਤਾਂ ਸਾਡੇ ਤੋਂ ਲੈ ਜਾਓ ਤੁਸੀਂ, ਫ੍ਰੀ ਆਫ ਕਾਸਟ ਦੇ ਰਹੇ ਹਾਂ। ਚੰਗੇ ਬੰਦੇ ਵੀ ਹੈਗੇ ਆ, ਜਿੱਥੇ ਮਾੜੇ ਹੁੰਦੇ ਉੱਥੇ ਚੰਗੇ ਵੀ ਹੁੰਦੇ ਆ। ਤਾਂ ਇਹੋ ਜਿਹੀ ਜਿਹੜੀ ਘਟਨਾਵਾਂ, ਅਸੀਂ ਪ੍ਰਸ਼ਾਸਨ ਨੂੰ ਵੀ ਮੰਗ ਕਰਦੇ ਹਾਂ ਵੀ ਇਹ ਤੇ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਹਾਈਪ ਤੇ ਚਲੇ ਗਿਆ ਪ੍ਰੋਗਰਾਮ, ਤਾਂ ਇਹਨੂੰ ਠੱਲ ਪਾਈ ਜਾਵੇ।
ਸਰ, ਪੰਚਾਇਤਾਂ ਹੁੰਦੀਆਂ ਨੇ, ਅ, ਭਾਈਚਾਰਕ ਸਾਂਝ ਬਣੀ ਰਹੇ ਇਸ ਲਈ ਪੰਚਾਇਤਾਂ ਬਣਾਈਆਂ ਜਾਂਦੀਆਂ ਨੇ, ਪਿੰਡ ਦਾ ਵਿਕਾਸ ਹੋਵੇ, ਲੇਕਿਨ ਇਹ ਜਿਹੜਾ ਨਵਾਂ ਕੰਮ ਸ਼ੁਰੂ ਹੋਇਆ ਹੈ, ਬਾਈਕਾਟ ਕਰ ਦਿੱਤਾ ਗਿਆ ਹੈ ਭਾਈਚਾਰੇ ਦਾ, ਕੁਝ ਬਿਰਾਦਰੀਆਂ ਦਾ, ਤੁਸੀਂ ਕਿਵੇਂ ਵੇਖਦੇ ਹੋ?
ਇਹ ਬਹੁਤ ਗਲਤ ਹੋਇਆ ਜੀ ਜਿਹੜਾ ਬਾਈਕਾਟ ਕਰਿਆ ਇਹਨਾਂ ਨੇ। ਦੇਖੋ, ਅੱਗੇ ਵੋਟਾਂ ਉਹਨਾਂ ਗੈਲ ਵੀ ਪਾਏ ਆ ਤੇ ਵੋਟ ਦਾ ਹੱਕ ਤਾਂ ਦੇਖੋ ਸਾਰਿਆਂ ਨੂੰ ਇੱਕ ਆ, ਸਾਰਿਆਂ ਨੂੰ ਵੀ ਜਿਹੜਾ ਵੋਟ ਪਾ ਗਿਆ। ਇਹ ਕਹਿੰਦੇ ਜੀ ਸਾਨੂੰ ਵੋਟ ਨਹੀਂ ਪਾਈ, ਕਿਸੇ ਨੂੰ ਦੁੱਧ ਤੇ ਰੋਕਤੇ ਆ, ਦੁਕਾਨਾਂ ਸਾਡੀਆਂ ਖਾਲੀ ਕਰਾਤੀਆਂ ਵੀ ਇਹਨਾਂ ਦੀ ਦੁਕਾਨ ਨਹੀਂ ਕਰਨੀ, ਤੇ ਪੱਠਿਆਂ ਨੂੰ ਸਾਨੂੰ ਰੋਕਤੇ ਆ, ਜਿਹਨੇ ਬਰਸੀਨਾਂ ਲਈਆਂ ਹੋਈਆਂ ਤੇ ਉਹਨਾਂ ਨੂੰ ਮੋੜਤੇ ਆ। ਸਾਡੇ ਤਾਂ ਪ੍ਰਸ਼ਾਸਨ ਮੂਹਰੇ ਇਹੀ ਮੰਗ ਆ ਕਿ ਇਹਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ। ਜਿਹੜੀਆਂ ਹੁਣ ਬਰਸੀਨਾਂ ਦੇ ਪੈਸੇ ਲੈ ਗਏ, ਪਹਿਲਾਂ ਤਾਂ ਪੈਸੇ ਲੈ ਗਏ, ਪਹਿਲਾਂ ਉਹੀ ਪੈਸੇ ਉਹੀ ਬਰਸੀਨਾਂ ਵੱਢਦੇ ਸੀ, ਉਹਨਾਂ ਦੇ ਹੀ ਪਹਿਲਾਂ ਪੈਸੇ ਲੈ ਲਏ, ਪੈਸੇ ਲੈ ਕੇ ਉਹਦੇ ਬਾਅਦ ਉਹਨਾਂ ਨੂੰ ਮੋੜਤੇ ਆ। ਤੇ ਉਹ ਸਾਨੂੰ ਪ੍ਰਸ਼ਾਸਨ ਨੂੰ ਇਹੀ ਆ ਵੀ ਜਾਂ ਤਾਂ ਉਹਨਾਂ ਦੇ ਡਬਲ ਪੈਸੇ ਮੋੜੇ, ਇਹਦਾ ਕੁਝ ਹੱਲ ਕਰੇ ਵੀ ਉਹ ਗਰੀਬ ਨੇ ਜਿਨ੍ਹਾਂ ਨੇ ਬਰਸੀਨਾਂ ਲਈਆਂ ਹੋਈਆਂ ਏ ਤੇ ਉਹਨਾਂ ਤੋਂ ਉਹ ਕਿੱਥੇ ਜਾਊਂਗੇ ਹੁਣ? ਇਹ ਤਾਂ ਹੁਣ ਜਿਹੜੇ ਜਿੱਤੇ ਆ ਸਾਡੇ ਭਾਈਚਾਰੇ ਦੇ ਲੋਕ ਜਿੱਤੇ ਆ, ਜੱਟ ਭਰਾ ਜਿੱਤੇ ਆ, ਸਾਡੇ ਜੱਟ ਭਰਾ ਜਿੱਤੇ ਆ ਜਿਹੜੇ, ਉਹਨਾਂ ਨੇ ਕਿਹਾ ਵੀ ਸਾਡੀ ਉਹਨਾਂ ਚੋਂ ਆਪਣੇ ਸਾਡੇ ਖੇਤਾਂ ਵਿੱਚ ਤੋਂ ਬਰਸੀਨਾਂ ਲੈ ਜਾਓ ਤੇ ਜੋ ਵੀ ਚੀਜ਼ ਲੋੜ ਆ ਵੀ ਅਸੀਂ ਤੁਹਾਡੇ ਨਾਲ ਖੜੇ ਆ। ਉਹਨਾਂ ਨੇ ਸਾਨੂੰ ਉਹ ਕਰਿਆ, ਕਿਉਂਕਿ ਇਹ ਪੱਚੀ ਪਰਸੈਂਟ ਤੀਹ ਪਰਸੈਂਟ ਬੰਦੇ ਆ ਜਿਹੜੇ ਪਿੰਡ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਰਾਤਾਂ ਨੂੰ ਦਿਨ ਨੂੰ ਟਰੈਕਟਰ ਲੈ ਲੈ ਕੇ ਉੱਪਰ ਬੜੇ ਬੜੇ ਸਪੀਕਰ ਲਾ ਕੇ ਨਿਕਲਦੇ ਆ। ਸਾਡੇ ਪ੍ਰਸ਼ਾਸਨ ਮੂਹਰੇ ਇਹੀ ਮੰਗ ਆ ਕਿ ਇਹਨਾਂ ਨੂੰ ਲਗਾਮ ਪਾਈ ਜਾਵੇ, ਸਾਡੇ ਪਿੰਡ ਦਾ ਮਾਹੌਲ ਜਿਹੜਾ ਠੀਕ ਕਰ- ਕਰਿਆ ਜਾਵੇ, ਕਿਉਂਕਿ ਬਹੁਤ ਗਲਤ ਕੰਮ ਹੋ ਗਿਆ ਬਹੁਤ।
ਬਜ਼ੁ- ਬਜ਼ੁਰਗੋ, ਤੁਸੀਂ ਕੀ ਕਹੋਗੇ ਜਿਹੜਾ ਇਹ ਬਾਈਕਾਟ ਕੀਤਾ ਗਿਆ ਹੈ ਇਸ ਬਾਰੇ?
ਹਾਂਜੀ, ਅਸੀਂ ਤਾਂ ਜੀ ਇਹ ਕਰਨ ਕਹਿਣਾ ਚਾਹੁੰਦੇ ਹਾਂ ਵੀ ਕਿਆ ਇਹ ਸਾਨੂੰ ਅਧਿਕਾਰ ਹੀ ਨਹੀਂ ਆਪਣੀ ਵੋਟ ਦਾ?
ਜਿਹੜੀ ਸਾਡੀ ਆਪਣੀ ਵੋਟ ਹੈ, ਕਿਆ ਸਾਨੂੰ ਉਹਦਾ ਜਮੇ ਅਧਿਕਾਰ ਨਹੀਂ ਹੈ? ਇਹ ਸਾਡੇ ਜ਼ਬਰਦਸਤੀ ਨਹੀਂ ਪਵਾ ਰਹੇ, ਕਿਉਂਕਿ ਜ਼ਬਰਦਸਤੀ ਹੋ ਗਈ ਵੀ ਜੇ ਅਸੀਂ ਵੋਟਾਂ ਇਹਨਾਂ ਨੂੰ ਪਾਉਂਦੇ ਫਿਰ ਤਾਂ ਖੁਸ਼ ਤੇ ਇਹ। ਪਹਿਲਾਂ ਕਿੰਨੀ ਵਾਰੀ ਵੋਟਾਂ ਪੈਂਦੇ ਨੇ ਜਾਂ ਹੁਣ ਤੱਕ ਜਦ ਤੱਕ ਕਿਸੇ ਨੇ ਗੱਲ ਕਰੀ ਨਹੀਂ। ਜੇ ਹੁਣ ਇੱਕ ਤਰਫੀ ਜਾਂ ਮਤਲਬ ਭਾਈਚਾਰੇ 'ਚ ਜਾਂ ਕਿਸੇ ਸਰਬੰਧ 'ਚ ਹੋ ਗਈ ਗੱਲ, ਤਾਂ ਹੁਣ ਇਹਨਾਂ ਨੇ ਸਾਡਾ ਬਾਈਕਾਟ ਕਰਤਾ। ਕਿਆ ਜੇ ਪ੍ਰਮਾਤਮਾ ਨੇ ਸਾਨੂੰ ਛੋਟੀ ਜਗ੍ਹਾ ਖੜਾਤਾ, ਕਿਆ ਫਿਰ ਇਹਨਾਂ ਲੋਕਾਂ ਨੇ ਸਾਡੇ ਨਾਲ ਇਹੀ ਕਰਨਾ ਕਰਨੀ ਹੈ? ਕਿਆ ਸਾਨੂੰ ਆਪਣੀ ਵੋਟ ਦਾ ਵੀ ਅਧਿਕਾਰ ਨਹੀਂ ਹੈਗਾ? ਕਿਉਂਕਿ ਅਸੀਂ ਵੀ ਇਨਸਾਨ ਹੈ, ਜਿਹੜੀ ਮਾਂ ਦੇ ਉਹ ਜੰਮੇ, ਅਸੀਂ ਵੀ ਉਹੀ ਜੋ ਮਾਂ ਦੇ ਜੰਮੇ ਹੋਏ ਆ। ਪਰ ਨਹੀਂ, ਇਹ ਤਾਂ ਕਹਿੰਦੇ ਵੀ ਤੁਸੀਂ ਤਾਂ ਜੰਮੇ ਹੀ ਨਹੀਂ ਹੈ, ਤੁਸੀਂ ਤਾਂ ਫੜ ਕੇ ਲਿਆਂਦੇ ਹੋਏ ਆ ਸਾਰੇ, ਵੀ ਜੋ ਅਧਿਕਾਰ ਸਾਡਾ ਉਹ ਸਾਡਾ ਹੀ ਹੈ। ਇੰਨਾ ਧਮਕਾਣਾ, ਇਹ ਗੱਲਾਂ ਕਰਨੇ, ਪਿੰਡ 'ਚ ਵਿਰੋਧਬਾਜ਼ੀ ਕਰਨੀ, ਹਰ ਟਾਈਮ ਮਤਲਬ ਉਲਟ ਚੱਲਣਾ, ਇਹ ਗਲਤ ਗੱਲ ਹੈ। ਅਸੀਂ ਤਾਂ ਇਹ ਕਹਿੰਦੇ ਵੀ ਦੇਖੋ, ਠੰਡ ਠੇਰ ਪਿੰਡ 'ਚ ਹੋਣੀ ਚਾਹੀਦੀ ਹੈ। ਦੋ ਭਲਵਾਨ ਕੋਲ ਦੇਖਣੇ ਢਹਿਣਾ ਹੀ ਢਹਿਣਾ, ਠੀਕ ਹੈ ਨਹੀਂ ਗੱਲ? ਇਹ ਨਹੀਂ ਵੀ ਦੱਸਿਆ ਵੀ ਉਸੇ ਨੇ ਜਿੱਤਣਾ। ਮੈਂ ਇੱਕ ਦਸ ਸਾਲ ਚੇਅਰਮੈਨ ਬਣ ਕੇ ਦੁਬਾਰੇ ਪਿੰਡ 'ਚ ਵਿਰੋਧ ਕਾਰਨ ਪੈਣ ਕਾਰਨ ਸਰਪੰਚੀ ਖੜਿਆ। ਮੈਨੂੰ ਤਾਂ ਐਮਐਲਏ ਲੜਨਾ ਚਾਹੀਦਾ ਤਾ, ਮੈਨੂੰ ਤਾਂ ਸਰਪੰਚੀ ਦੀ ਲੋੜ ਹੀ ਨਹੀਂ ਸੀ, ਕਿਉਂਕਿ ਇਹ ਲੋਕਾਂ ਨੂੰ ਸਿਰਫ ਭੰਡੋਲ ਪਾਉਣ ਵਾਸਤੇ, ਇਹਨਾਂ ਲੋਕਾਂ ਦਾ ਸਿਰਫ ਭੰਡੋਲ ਪਵੇ ਪਿੰਡ 'ਚ, ਸਾਡੀ ਬੱਲੇ ਬੱਲੇ, ਸਾਡੀ ਥਾਣੇ 'ਚ ਬੁੱਕਤਾਂ ਹੋਣਗੀਆਂ, ਸਾਡੀਆਂ ਤਹਿਸੀਲਾਂ 'ਚ ਹੋਣਗੀਆਂ, ਸਾਨੂੰ ਲੋਕ ਅੱਗੇ ਕਹੋਗੇ ਵੀ ਇਹ ਬੰਦਾ ਫੈਸਲਾ ਕਰਾ ਰਿਹਾ, ਜੋ ਹੈ ਇਹੀ ਹੈ, ਬਾਕੀ ਦਾ ਖੰਡੀ ਬਾਥੂ ਇਹ ਬਸਦਾ। ਇਹਨਾਂ ਲੋਕਾਂ ਦਾ ਪ੍ਰਚਾਰ ਇਹ ਆ ਸਾਡੇ ਕੱਖ ਰੋਕ ਤੇ। ਮਤਲਬ ਕਹਿਣ ਦਾ ਵੀ ਇਹ ਕੰਮ ਜਿਹੜੇ ਕੱਕਾਂ ਦਾ ਰੋਕੂਗੇ, ਇਹ ਪਰੇਸ਼ਾਨ ਹੋਣਗੇ, ਇਹ ਸਾਡੇ ਆ ਕੇ ਪੈਰੀਂ ਪਊਂਗੇ। ਹੁਣ ਅੱਜ ਦੇ ਜ਼ਮਾਨੇ 'ਚ ਕੌਣ ਪੈਂਦਾ? ਘਰ ਘਰ ਬੱਚਾ ਹਰੇਕ ਪੜ੍ਹਿਆ ਹੋਇਆ, ਚਾਹੇ ਕੋਈ ਗਰੀਬ ਹੈ ਚਾਹੇ ਕੋਈ ਅਮੀਰ ਹੈ, ਹਰ ਇੱਕ ਦਾ ਬੱਚਾ ਪੜ੍ਹਿਆ ਹੋਇਆ, ਹਰ ਇੱਕ ਨੂੰ ਸਹੂਲਤ ਹੈ, ਗੌਰਮੈਂਟ ਵੀ ਸਹੂਲਤ ਦੇ ਰਹੀ ਹੈ, ਠੀਕ ਹੈ ਨਹੀਂ ਗੱਲ? ਵੀ ਹਰ ਟਾਈਮ ਇਹ ਕਹਿਣਾ ਵੀ ਨਾ ਸਾਡੇ ਥੱਲੇ ਹੀ ਰਹਿਣਾ, ਉਹ ਹੁਣ ਸਮੇਂ ਹੈ ਨਹੀਂ।
ਬਿਲਕੁਲ, ਅ, ਸਮਾਂ ਬਦਲ ਗਿਆ ਹੈ। ਕੁਝ ਬੀਬੀਆਂ ਇੱਥੇ ਖੜੀਆਂ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਉਹ ਵੀ ਕੁਝ ਬੋਲਣ ਤੇ ਕੀ ਕੁਝ ਵਤੀਰਾ ਉਹਨਾਂ ਦੇ ਨਾਲ ਕੀਤਾ ਜਾ ਰਿਹਾ ਹੈ। ਅ, ਮਾਤਾ ਜੀ, ਤੁਹਾਨੂੰ ਵੀ ਕੰਮ-ਕੁਮ ਕਰਨ ਤੋਂ ਰੋਕਿਆ ਗਿਆ ਹੈ, ਕਿਵੇਂ?
ਕੰਮ ਨਹੀਂ, ਅਸੀਂ ਕੰਮ ਨਹੀਂ ਕਰਨ ਜਾਂਦੇ ਕਿਸੇ ਕੇ। ਅਸੀਂ ਤਾਂ ਜੀ ਜਾਂਦੇ ਹਾਂ ਬਰਸੀਨ ਵੱਢਣ।
ਅੱਛਾ ਜੀ, ਰੋਕਿਆ?
ਸਾਨੂੰ ਬਰਸੀਨ ਤੇ ਰੋਕਿਆ ਵੀ- ਵੀ ਸਾਡੀ ਬਰਸੀਨ ਨਾ ਵੱਢਿਓ ਤੁਸੀਂ।
ਕੀ ਕਹਿੰਦੇ ਹੋ?
ਪੈਸੇ ਵੀ ਪੈਸੇ ਵੀ ਦਏ ਵੇ, ਫਿਰ ਵੀ ਨਹੀਂ ਕਹਿੰਦੇ ਵੱਢਣ ਦੇ, ਸਾਨੂੰ ਵੋਟਾਂ ਨਹੀਂ ਪਾਈਆਂ।
ਸਾਫ਼ ਕਹਿੰਦੇ ਨੇ ਵੀ ਵੋਟਾਂ ਨਹੀਂ ਪਾਈਆਂ ਤਾਂ ਕਰਕੇ ਤੁਸੀਂ ਬਰਸੀਨ ਨਹੀਂ ਵੱਢਣੀ।
ਬਰਸੀਨ ਨਹੀਂ ਵੱਢਣੀ, ਬਸ ਇਹੀ।
ਮਾਤਾ ਜੀ, ਤੁਸੀਂ ਵੀ?
ਹਾਂਜੀ, ਮੈਂ ਪ੍ਰਧਾਨ ਕੀ ਮੰਮੀ ਆ।
ਹਾਂਜੀ।
ਸਾਡੇ ਤੇ ਬਹੁਤ ਤੰਗ ਹੋ ਰਹੇ ਆ ਵੀ ਵੋਟਾਂ ਤੁਸੀਂ ਇੱਧਰ ਪਾ ਦੀਆਂ, ਹੋਰ ਕੋਈ ਗੱਲਬਾਤ ਨਹੀਂ ਹੈ। ਬਾਕੀ ਸਾਨੂੰ ਮਜਬੂਰ ਕਰ ਰਹੇ ਹੋ ਖੇਤਾਂ ਮਾ ਵੜਨੇ ਧੜਨੇ ਤੇ।
ਤਾਂ ਇਹ ਸੀ ਜ਼ਿਲ੍ਹਾ Fatehgarh Sahib ਦੇ ਪਿੰਡ ਪਵਾਲਾ ਦੇ ਦਲਿਤ ਭਾਈਚਾਰੇ ਦੀ ਹੱਡਬੀਤੀ ਤੇ ਉਹਨਾਂ ਦੇ ਇਲਜ਼ਾਮ।
ਇਸ ਤੋਂ ਬਾਅਦ ਅਸੀਂ ਗੱਲ ਕੀਤੀ ਉਹਨਾਂ ਦੇ ਨਾਲ ਜਿਨ੍ਹਾਂ ਉੱਤੇ ਇਲਜ਼ਾਮ ਲਾਏ ਜਾ ਰਹੇ ਸੀ, ਯਾਨੀ ਕਿ ਸੁਖਦੇਵ ਸਿੰਘ ਪੱਪੂ, ਜੋ ਕਿ ਸਰਪੰਚੀ ਦੀ ਚੋਣ ਹਾਰੇ। ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਉਹ ਵੀ ਸੁਣੋ।
ਨਹੀਂ, ਮੇਰਾ ਤਾਂ ਕੋਈ ਕਿਸੇ ਦੇ ਨਾਲ ਮਾਮਲਾ ਕੋਈ ਨਹੀਂ। ਮੈਂ ਤੇ ਵੇਖੋ ਸਾਡੀ ਹਾਰ ਹੋ ਗਈ, ਆਪਾਂ ਹਾਂ ਉੱਥੇ ਉਹਨਾਂ ਨੂੰ ਬੰਦਾ ਜਾਂ ਜੇ ਆਪਣੇ ਘਰ ਚਲੇ ਗਏ। ਪਿਛਲੇ ਸਾਲ ਵੀ ਸਾਡੇ ਹੋਈਆਂ ਸੀ ਚੋਣਾਂ ਹੋਈਆਂ ਸੀ ਜਦੋਂ, ਇਹਨਾਂ ਨੇ ਪਿਛਲੇ ਸਾਲ ਵੀ ਹੁੱਲੜਬਾਜ਼ੀ ਕੀਤੀ ਸੀ, ਉਦੋਂ ਸਰਕਾਰ ਵੀ ਸਾਡੀ ਸੀਗੀ। ਹੁਣ ਇਹਨਾਂ ਦੀ ਸਰਕਾਰ ਵੀ ਹੁਣ ਇਹਨਾਂ ਦੀ ਹੈ। ਹੁਣ ਇਹਨਾਂ ਨੇ ਸਾਡੇ ਬਾਰਾਂ ਬੰਦਿਆਂ ਤੇ ਪਰਚਾ ਵੀ ਕਰਵਾਤਾ ਤੇ ਸਾਡਾ ਬੰਦਾ ਤੇਜ਼ਾਬ ਨਾਲ ਫੂਕਿਆ ਪਿਆ, ਹਸਪਤਾਲ 'ਚ ਪਿਆ, ਉਹਦੀ ਵੀ ਕੋਈ ਸਾਡੀ ਸੁਣਾਈ ਨਹੀਂ ਹੋਣ ਡਈ ਹੁਣ ਤੱਕ ਵੀ। ਬੰਦਿਆਂ ਦੇ ਇਹਨਾਂ ਦੇ ਪੰਜ ਬੰਦੇ ਘਰੇ ਹੀ ਇਸ ਤਰ੍ਹਾਂ ਹੀ ਫਿਰਨ ਡੇ ਨੇ, ਸ਼ਰੇਆਮ ਫਿਰਦੇ ਨੇ। ਵੀ ਸਰਕਾਰ ਦੇ ਦਬਾਅ ਦੇ ਵਿੱਚ ਸਾਨੂੰ ਸਾਨੂੰ ਧੱਕਾ ਕਰਦੇ ਨੇ ਸਾਡੇ ਨਾਲ ਸ਼ਰੇਆਮ ਧੱਕਾ।
ਤੁਸੀਂ ਦੋਨੋਂ ਧਿਰਾਂ ਦੀ ਗੱਲ ਸੁਣੀ। ਇੱਕ ਪਾਸੇ ਦਲਿਤ ਭਾਈਚਾਰਾ ਜੋ ਇਲਜ਼ਾਮ ਲਾ ਰਿਹਾ ਹੈ ਕਿ ਉਹਨਾਂ ਦਾ ਸਮਾਜਿਕ ਤੌਰ ਤੇ ਬਾਈਕਾਟ ਕਰ ਦਿੱਤਾ ਗਿਆ ਹੈ, ਦੂਜੇ ਪਾਸੇ ਸੁਖਦੇਵ ਸਿੰਘ ਪੱਪੂ ਨੇ ਕਿਹਾ ਕਿ ਅਜਿਹਾ ਕੁਝ ਨਹੀਂ ਹੋਇਆ। ਲੇਕਿਨ ਗੱਲ ਬੜੀ ਸਾਫ਼ ਹੈ, ਜੇਕਰ ਇਹ ਇਲਜ਼ਾਮ ਸਹੀ ਨਹੀਂ, ਜਾਂਚ ਦਾ ਵਿਸ਼ਾ ਹੈ, ਲੇਕਿਨ ਜੇਕਰ ਇਹ ਇਲਜ਼ਾਮ ਸਹੀ ਨਹੀਂ ਤਾਂ ਕਿਤੇ ਨਾ ਕਿਤੇ ਅਸੀਂ ਮੁੜ ਕੇ ਤਿੰਨ ਸੌ ਸਾਲ ਪਿੱਛੇ ਮਨੂਵਾਦ ਦੇ ਵੱਲ ਜਾ ਰਹੇ ਹਾਂ। ਇੱਕ ਪਾਸੇ ਅਸੀਂ ਗੱਲ ਕਰਦੇ ਹਾਂ ਵਿਕਾਸ ਦੀ, ਸਾਡਾ ਦੇਸ਼, ਸਾਡੇ ਸੂਬੇ ਗੱਲ ਕਰਦੇ ਨੇ ਵਿਕਾਸ ਦੀ, ਲੇਕਿਨ ਦੂਜੇ ਪਾਸੇ ਸਿਰਫ ਪੰਚਾਇਤੀ ਚੋਣ ਹਾਰਨ ਕਰਕੇ ਇੱਕ ਭਾਈਚਾਰੇ ਦਾ ਸਮਾਜਿਕ ਤੌਰ ਤੇ ਬਹਿਸ਼ਕਾਰ ਕਰਨਾ ਕਿੰਨਾ ਕੁ ਸਹੀ ਹੈ ਤੇ ਕੀ ਅਜਿਹਾ ਵਾਪਰਿਆ ਹੋਵੇਗਾ? ਗੱਲਾਂ ਤੁਸੀਂ ਦੋਵੇਂ ਧਿਰਾਂ ਦੀਆਂ ਸੁਣੀਆਂ ਨੇ, ਤੁਸੀਂ ਆਪ ਸਿਆਣੇ ਹੋ ਕਿ ਕੁਝ ਹੋਇਆ ਹੋਵੇਗਾ। ਕੈਮਰਾ ਪਰਸਨ ਸੁਨੀਲ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, Fatehgarh Sahib.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।